ਕੀ ਕਹਿੰਦੇ ਨੇ ਜੀ? ਨਹੀਂ ਜੀ, ਐਵੇਂ ਇਹੋ ਜਿਹੇ ਸਾਡੇ ਵਰਗੇ ਬੋਲਦੇ ਰਹਿੰਦੇ ਨੇ। ਉੱਥੇ ਤਾਂ ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਤਾਂ ਬਾਣੀ ਪੜ੍ਹੀ ਜਾਂਦੀ, ਉੱਥੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਖਿਮਾ ਕਰਿਓ, ਉਹਨਾਂ ਨੂੰ ਪਤਾ ਕੀ ਪਤਾ ਹੈ ਜੀ? ਉਹਨਾਂ ਨੂੰ ਪਤਾ ਆ ਸਿੱਖ ਨੇ ਉਤਰਾ ਆਉਣਾ ਨਹੀਂ, ਸਿੱਖ ਨੇ ਆਉਣਾ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇਗਾ। ਜਿਸ ਤਰ੍ਹਾਂ ਵੇਖੋ, ਆਪਾਂ ਜਿਹੜੇ ਕਿਸੇ ਪੰਛੀ ਨੂੰ ਪਕੜਨਾ ਹੋਵੇ ਨਾ, ਉਹਨੂੰ ਉਹਦੇ ਮਨਪਸੰਦ ਦਾ ਆਪਾਂ ਚੋਗਾ ਪਾਉਂਦੇ ਆ, ਫਿਰ ਉਹਨੂੰ ਵੇਖੋ ਜਿਹੜਾ ਪਕੜਿਆ ਜਾਂਦਾ ਆ। ਤੇ ਗੁਰੂ ਪਿਤਾ ਜੀ ਦੇ ਪਾਵਨ ਬਚਨ ਵੀ ਆਉਂਦੇ ਨੇ, ਜਾਲ ਪਸਾਰ। ਆ ਜਿੰਨੇ ਇਹੋ ਜਿਹੇ ਡੇਰਿਆਂ ਵਾਲੇ ਨੇ, ਇਹ ਚੋਗਾ ਪਾਉਂਦੇ ਨੇ, ਜਾਲ ਪਸਾਰ ਚੋਗ ਬਿਸਥਾਰੀ, ਪੰਖੀ ਜਿਉ ਫਹਾਵਤ ਹੈ। ਕਹਿੰਦੇ ਜਿਸ ਤਰ੍ਹਾਂ ਪੰਛੀਆਂ ਨੂੰ ਚੋਗਾ ਪਾ ਕੇ ਪਕੜਿਆ ਜਾਂਦਾ ਹੈ ਨਾ, ਉਹ ਸਿੱਖੋ, ਤੁਹਾਨੂੰ ਵੀ ਗੁਰੂ ਦੇ ਨਾਲੋਂ ਤੋੜ ਕੇ ਆਪਣੇ ਨਾਲ ਉਹਨਾਂ ਨੇ ਜੋੜਨਾ ਜੇ, ਆਪਣੀ ਵਾਹ ਵਾਹ ਕਰਵਾਉਣੀ ਜੇ। ਕਿਤੇ ਉਹਨਾਂ ਦੇ ਡੇਰਿਆਂ ਤੋਂ ਤੁਹਾਨੂੰ ਕੋਈ ਨਹੀਂ ਉਹ ਕਹੇਗਾ ਵੀ ਬੋਲੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਉਹ ਆਪਣੇ ਬਾਬਿਆਂ ਦੀ ਵਾਹ ਵਾਹ ਤੇ ਕਰਵਾ ਲਵਣਗੇ, ਤਾਂ ਗੁਰੂ ਗ੍ਰੰਥ ਸਾਹਿਬ ਦੀ ਵਾਹ ਵਾਹ ਨਹੀਂ ਜੀ ਉੱਥੇ ਕਰਦੇ। ਖਿਮਾ ਕਰਿਓ, ਕਿਤੇ ਇਹੋ ਜਿਹੇ ਬਾਬੇ ਉਹ ਆਪਣੇ ਬਾਬਿਆਂ ਦੀਆਂ ਬਰਸੀਆਂ ਤੇ ਮਨਾ ਲੈਂਦੇ ਜੇ, ਕਦੀ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਨਹੀਂ ਜੇ ਮਨਾਉਂਦੇ ਇਹਨਾਂ ਡੇਰਿਆਂ ਦੇ ਅੰਦਰ। ਕਿਉਂਕਿ ਜਾਲ ਪਸਾਰ ਚੋਗ ਬਿਸਥਾਰੀ, ਉਹਨਾਂ ਨੇ ਜਾਲ ਪਾਇਆ ਜੀ, ਚੋਗਾ ਸੁੱਟਿਆ ਉਹਨਾਂ ਨੇ। ਜਾਲ ਪਸਾਰ ਚੋਗ ਬਿਸਥਾਰੀ, ਪੰਖੀ ਜਿਉ ਫਹਾਵਤ ਹੈ। ਕਹੋ ਨਾਨਕ ਬੰਧਨ ਕਾਟਨ ਕੋ, ਮੈਂ ਸਤਿਗੁਰ ਪੁਰਖ ਧਿਆਵਤ ਹੈ। ਕਹਿੰਦਾ ਮੈਂ ਇਸੇ ਕਰਕੇ ਇਹਨਾਂ ਬੰਧਨਾਂ ਤੋਂ ਮੁਕਤ ਹੋਣ ਦੇ ਲਈ ਮੈਂ ਗੁਰੂ ਨੂੰ ਧਿਆਉਣਾ ਹੈ, ਗੁਰੂ ਦੀ ਬਾਣੀ ਨਾਲ ਜੁੜਦਾ ਹਾਂ। ਇਸ ਕਰਕੇ ਮੈਂ ਬਾਣੀ ਨਾਲ ਜੁੜਦਾ ਹਾਂ, ਇਸ ਕਰਕੇ ਸਾਨੂੰ ਕਹਿੰਦਾ ਬਾਣੀ ਦੇ ਨਾਲ ਜੁੜੋ। ਆਮ ਅੱਜ ਕੱਲ੍ਹ ਨਾ ਇੱਕ ਹੋਰ ਬੜਾ ਚੱਲਿਆ ਜੀ ਪਰਪੰਚ, ਇਹ ਜੀ ਸ਼ਹੀਦ ਆਉਂਦੇ ਇਹਨਾਂ ਦੇ ਵਿੱਚ, ਇਹਨਾਂ ਦੇ ਵਿੱਚ ਜੀ ਬਾਬਾ ਦੀਪ ਸਿੰਘ ਆਉਂਦਾ।